ਇੱਧਰ ਤੁਸੀਂ ਦੇਖ ਸਕਦੇ ਹੋ ਸਾਰੀਆਂ ਕੁਆਲਿਟੀਆਂ। ਲਾਲ ਟਮਾਟਰ ਪਿਆ ਹੈ, ਪਿਆਜ਼, ਇੱਧਰ ਕਿੰਨੂ ਦੇ ਕਰੇਟ ਪਏ ਆ, ਇੱਧਰ ਸੇਬ ਵਿਕ ਰਿਹਾ। ਸੋ ਮੰਡੀ ਦੇ ਵਿੱਚ ਹਰ ਕੁਆਲਿਟੀ, ਚਾਹੇ ਚਮਕੌਰ ਸਾਹਿਬ ਦੀ ਮੰਡੀ ਛੋਟੀ ਮੰਡੀ ਮੰਨੀ ਜਾਂਦੀ ਹੈ, ਪਰ ਇੱਥੇ ਤੁਹਾਨੂੰ ਹਰ ਕਿਸਮ ਦੀ ਕੁਆਲਿਟੀ, ਇੱਥੇ ਹਰ ਇੱਕ ਤਰ੍ਹਾਂ ਦਾ ਫਰੂਟ ਤੁਹਾਨੂੰ ਮਿਲੇਗਾ। ਅਨਾਰ ਪਿਆ।
ਜੀ, 430 ਜੀ, ਹਾਂ। 430, ਹਾਂਜੀ, ਨੈਟ। 430, ਬੋਲ ਬੋਲ। 435, ਹਾਂ। 405, 450 ਜੀ, ਹਾਂ। 450, 450 ਜੀ, ਬੋਲ ਬੋਲ। ਮਾਲ ਠੀਕ ਹੈ, 450 ਜੀ, ਹਾਂ। 450, ਹਾਂਜੀ। 450, ਕਿੰਨੇ ਲਿਖਣੇ ਆ?
450 ਰੁਪਏ ਅੰਗੂਰਾਂ ਦਾ ਕਰੇਟ ਵਿਕਿਆ। ਹਰੇ ਮਟਰਾਂ ਦੀ ਬੋਲੀ ਹੋ ਰਹੀ ਹੈ।
ਆ 23 ਰੁਪਏ, ਆ 23 ਰੁਪਏ।
ਵੇਚ। ਬੋਲ। ਆ ਇੱਧਰ ਸਬਜ਼ੀਆਂ ਪਈਆਂ, ਇੱਧਰ ਚੌਧਰੀ ਆਲੂ ਵੇਚ ਰਿਹਾ।
ਆਏ ਪਿਆਜ਼ ਵਾਲੇ, ਆਲੂ ਵਾਲੇ, ਡਾਇਮੰਡ ਵਾਲੇ।
ਕਿਆ ਰੇਟ ਆਲੂ?
ਠੀਕ ਠਾਕ ਹੋ?
ਹਾਂ।
ਅੱਜ ਆਪ ਲਾਈਏ।
ਕਿਆ ਰੇਟ ਆਲੂ?
ਆਲੂ ਕਿਆ ਰੇਟ ਆਲੀ? 350।
ਕਿਹੜੀ ਕੁਆਲਿਟੀ ਆ?
ਹੈ ਜੀ?
ਕਿਹੜੀ ਕੁਆਲਿਟੀ ਆ?
ਇਹ ਡਾਇਮੰਡ ਆ।
ਠੀਕ।
ਆਏ ਪਿਆਜ਼ ਵਾਲੇ, ਪਿਆਜ਼ ਵਾਲੇ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਸਬਜ਼ੀ ਮੰਡੀ ਸ੍ਰੀ ਚਮਕੌਰ ਸਾਹਿਬ, ਦੇਖੋ ਸਵੇਰ ਦਾ ਟਾਈਮ ਹੈ, ਕਿਵੇਂ ਬੋਲੀ ਹੁੰਦੀ ਹੈ ਇੱਥੇ, ਕਿਵੇਂ ਬੋਲੀ ਪਰ ਮਾਲ ਵਿਕਦਾ ਹੈ।
85 ਜਾਵੇ, ਆ ਲਿਖ 85, ਆਈ ਦੋਏ 85। ਉਹ ਨਹੀਂ ਹੋਣੇ, ਰੁਪਈਏ ਪਾਉਂਗੇ ਉਹਨਾਂ ਨੇ। 85 ਰੁਪਏ ਜੀ, ਆਏ ਜਾ ਜੀ। 86 ਰੁਪਏ ਜੀ, ਇਹਦੇ 86, 90, ਉਧਰ ਨੂੰ ਨਹੀਂ ਜਾਣਾ, ਵਿਕ ਰਹੀ ਹੈ। 90 ਰੁਪਏ ਜੀ, 90 ਚੱਕ, ਆ ਵੀ ਜਾਏ 90, 90, 90। ਆ ਵੀ 90 ਪਿੱਛੇ ਖੜਾ, ਆ 90 ਜਾਵੇ।
ਲਿਖ ਲਾ।
ਇੱਧਰ ਬੋਲੀ। 91। 91। 91। ਲਿਖ ਰਾਮਧਰ, ਆ ਵੀ 91।
92।
ਲਿਖ 91।
ਬੋਲੋ ਧਨੀਆ ਜੀ।
ਧਨੀਏ ਦੀ ਬੋਲੀ ਹੋ ਰਹੀ ਹੈ।
ਦੋਏ 50-50 ਰੁਪਏ, ਦੋਏ 60 60, ਦੋਏ 60 60। ਆ ਦੋਏ 70, ਦੋਏ 77 ਜਾਵੇ, ਦੋਏ 77 ਰੁਪਏ। ਅਗਲੇ ਦੋਏ 75 ਰੁਪਏ ਤਾਂ 150 ਰੁਪਏ ਦੋ ਜਾਵੇ। ਦੋਏ 150 ਲਿਖੀ ਅਭਿਸ਼ੇਕ। ਹਾਂ, 100 ਰੁਪਏ ਲਿਖੋ ਦੋਏ। ਹਾਂ, ਦੋਏ 100 ਰੁਪਿਆ, ਦੋ ਦੇ 100, 105। ਹਾਂ ਵੀ 105 ਜਾਵੇ ਦੋਏ। ਹਾਂਜੀ, 110, 115, 120, 120 ਵੀ ਲਿਖ ਕੇਵਲ। ਆ ਵੀ ਜਾਵੇ ਦੋਏ 120 ਰੁਪਏ। ਹਾਂ, ਦੋਏ 120, ਆ ਵੀ ਦੋਏ 120, 125, 130।
ਇੱਧਰ ਸੇਬ ਪਿਆ।
140।